ਸ਼ੇਰ ਸਿੰਘ ਕਹਿੰਦਾ ਵੀ ਜਿਹੜੇ ਸਾਹਿਬਜ਼ਾਦੇ ਸੀ ਉਹ ਸ਼ਹੀਦ ਨਹੀਂ ਹੋਏ। ਤਾਜ਼ਾ ਬਿਆਨ ਆਇਆ, ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨਾਂ ਨੂੰ ਬਲੀ ਦਿੱਤੀ ਸੀ, ਉਹਨਾਂ ਦੀ, ਸਾਹਿਬਜ਼ਾਦਿਆਂ ਦੀ ਤੇ ਸਿੱਖਾਂ ਦੀ ਦੇਵੀ ਨੂੰ। ਸੋ ਦੇਵੀ ਨੂੰ ਬਲੀ ਦਿੱਤੀ ਤਾਂ ਕਰਕੇ ਦੇਵੀ ਪ੍ਰਗਟ ਹੋਈ, ਉਹਨੇ ਕਰ ਦਿੱਤੀ, ਜਿਹਦੇ ਕਰਕੇ ਖਾਲਸਾ ਬਣਿਆ। ਕਹਿੰਦਾ ਜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾ ਹੁੰਦੀ, ਸ਼ਹੀਦੀ ਦਾ ਉਹਨੇ ਸ਼ਬਦ ਹੀ ਨਹੀਂ ਵਰਤਿਆ, ਉਹ ਤਾਂ ਬਲੀ ਕਹਿ ਰਿਹਾ, ਜੇ ਬਲੀ ਨਾ ਦਿੰਦੇ ਤਾਂ ਇਹ ਖਾਲਸਾ ਨਹੀਂ ਸੀ ਬਣਨਾ। ਇਹ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਸਾਰੀ ਕਹਾਣੀ ਕੱਢ ਕੇ ਤੇ ਉਹ ਸੁਣਾ ਰਿਹਾ ਆ ਤੇ ਉਹਨੂੰ ਉਹ ਇਨ ਬਿਨ ਮੰਨਦਾ ਆ, ਕਿਉਂਕਿ ਇਹਨਾਂ ਦੇ ਉਦਾਸੀ ਨਿਰਮਲਿਆਂ ਨੇ ਲਿਖਿਆ ਹੋਇਆ ਸੂਰਜ ਪ੍ਰਕਾਸ਼ ਗ੍ਰੰਥ। ਸੋ ਉਹਦੇ ਬਾਰੇ ਤੁਹਾਡੀ ਕੀ ਟਿੱਪਣੀ ਆ, ਕੀ ਗੱਲਬਾਤ ਆ ਸਾਰੀ, ਉਹ ਦੱਸੋ।
ਬਿਲਕੁਲ ਜੀ, ਜਿਹੜਾ ਸੂਰਜ ਪ੍ਰਕਾਸ਼ ਗ੍ਰੰਥ ਆ ਉਹ ਸੰਤ ਸਿੰਘ ਨਿਰਮਲੇ ਦਾ ਸਟੂਡੈਂਟ ਆ ਅੱਗੇ ਕਵੀ ਸੰਤੋਖ ਸਿੰਘ, ਉਹ ਲਿਖਦਾ ਆ। ਉਹਦੇ ਵਿੱਚ ਜੇ ਆਪਾਂ ਦਿਖਾ ਸਕੀਏ ਉਹ ਪੇਜ ਭਾਜੀ, ਬਹੁਤ ਵਧੀਆ ਹੋਊਗਾ।
ਕੋਸ਼ਿਸ਼ ਕਰਦਾ।
ਹਾਂਜੀ, ਕੋਸ਼ਿਸ਼ ਕਰਿਓ ਵੀ ਉਹ ਜੇ ਪੇਜ ਆਪਾਂ ਦਿਖਾ ਸਕੀਏ। ਉਸ ਪੇਜ ਦੇ ਉੱਪਰ ਇਹ ਉੱਥੋਂ ਪੜ੍ਹ ਕੇ ਸੁਣਾ ਰਿਹਾ। ਹੈਰਾਨੀ ਦੀ ਗੱਲ ਉਦੋਂ ਹੁੰਦੀ ਆ ਜਦੋਂ ਸ਼ੇਰ ਸਿੰਘ ਨਿਹੰਗ ਵਰਗੇ ਉਹ ਪੇਜ ਪੜ੍ਹ ਕੇ ਸੁਣਾਉਂਦੇ ਆ, ਤਾਂ ਜਿਹੜੇ ਖਾਨਦਾਨੀ ਇਤਿਹਾਸਕਾਰ ਕਹਿੰਦੇ ਆ ਆਪਣੇ ਨੂੰ, ਅਨੁਰਾਗ ਸਿੰਘ ਵੀਰ ਜੀ ਹੁਣੀ, ਕਿਉਂਕਿ ਅਸੀਂ ਇਹਨਾਂ ਸਾਰਿਆਂ ਦਾ ਨਾਂ ਜਿਹੜਾ ਸਤਿਕਾਰ ਨਾਲ ਲੈਂਦੇ ਆ। ਅਨੁਰਾਗ ਸਿੰਘ ਹੁਣੀ ਕਹਿੰਦੇ ਆ ਵੀ ਇਹ ਕਿੱਥੇ ਲਿਖਿਆ ਜੀ, ਇਹ ਕਿੱਥੋਂ ਇਹ ਸੁਣਾ ਰਿਹਾ ਤੇ ਕਿਹੜਾ ਬੰਦਾ ਇਹ ਸੁਣਾ ਰਿਹਾ। ਮਤਲਬ ਆਪਾਂ ਇਹ ਦੇਖੀਏ ਵੀ ਸ਼ੇਰ ਸਿੰਘ ਨਿਹੰਗ ਨੂੰ ਕਿਹੜਾ ਬੰਦਾ ਨਹੀਂ ਜਾਣਦਾ ਸੋਸ਼ਲ ਮੀਡੀਆ ਥਰੂ, ਕਿਹੜੇ ਬੰਦੇ ਨੂੰ ਨਹੀਂ ਪਤਾ ਵੀ ਸ਼ੇਰ ਸਿੰਘ ਨਿਹੰਗ ਦੀਆਂ ਕੀ ਕੀ ਗਤੀਵਿਧੀਆਂ ਰਹੀਆਂ ਆ। ਸ਼ੇਰ ਸਿੰਘ ਨਿਹੰਗ ਉਹ ਬੰਦਾ ਜਿਹਨੇ ਸਿਆਟਲ ਤੋਂ ਪੇਪਰ ਲਏ ਆ। ਮੇਰਾ ਖਿਆਲ ਨਾਲ, ਮੈਂ ਝੂਠ ਨਾ ਹੋਵਾਂ, ਰੈਂਟਨ ਜਾਂ ਕੈਂਟ ਇਸ ਕਿਸੇ ਗੁਰਦੁਆਰੇ ਤੋਂ ਉਹਨੇ ਪੇਪਰ ਲਏ।
ਰੈਂਟਨ ਤੋਂ ਮੈਂ ਉੱਥੇ ਮਿਲਿਆ ਵੀ ਹੋਇਆ ਉਹਨੂੰ।
ਹਾਂ, ਰੈਂਟਨ ਗੁਰਦੁਆਰੇ ਤੋਂ ਉਹਨੇ ਪੇਪਰ ਲਏ ਆ, ਗ੍ਰੀਨ ਕਾਰਡ ਲਿਆ ਆ। ਇਸ ਸਾਡੇ ਲੋਕਾਂ ਨੇ ਹੀ ਔਰ ਉਹਨੂੰ ਮਸ਼ਹੂਰ ਕਰਨ ਵਾਲੇ ਵੀ, ਉਹਦੀ ਪੂਛ ਚੱਕਣ ਵਾਲੇ ਵੀ ਜ਼ਿਆਦਾ ਟਕਸਾਲੀ ਸੀ, ਜਿਹੜੇ ਪੁਰਾਣੇ ਟਕਸਾਲੀ ਆਪਣੇ ਆਪ ਨੂੰ ਕਹਿੰਦੇ ਸੀ, ਜਿਹੜੇ ਸਮਝਦਾਰ ਕਹਿੰਦੇ ਸੂਝਵਾਨ ਹੈ ਜੀ, ਅਸੀਂ ਧੁੰਮੇ ਨੂੰ ਨਹੀਂ ਮੰਨਦੇ, ਸਾਡਾ ਲੀਡਰ, ਉਹਨਾਂ ਨੇ ਇਹਨੂੰ ਜ਼ਿਆਦਾ ਜਿਹੜੀ ਆ ਤੋਲ ਦਿੱਤੀ ਆ, ਕਿਉਂਕਿ ਇਹਦੇ ਪਿੱਛੇ ਉਹੀ ਸੀ ਜ਼ਿਆਦਾ, ਕਿਉਂਕਿ ਉਹ ਜੋ ਪਖੰਡਵਾਦ, ਉਹ ਆਰਤੀਆਂ ਕਰਨੀਆਂ, ਉਹ ਸਾਰਾ ਕੁਝ ਜਿਹੜਾ ਸ਼ੇਰ ਸਿੰਘ ਨਿਹੰਗ ਕਰਦਾ ਸੀ, ਉਹ ਉਹਨਾਂ ਨੂੰ ਵੀ ਸੂਟ ਕਰਦਾ, ਉਹ ਸਾਰਾ ਪਖੰਡਵਾਦ ਜੋ ਵੀ ਕਰਨਾ ਆ, ਨਾਰੀਅਲ ਰੱਖਣੇ, ਕੁੰਭ ਰੱਖਣੇ, ਇਹ ਸਾਰਾ ਕੁਝ ਸ਼ੇਰ ਸਿੰਘ ਨਿਹੰਗ ਕਰਦਾ ਰਿਹਾ। ਔਰ ਨਾਲ ਨਾਲ ਸ਼ੇਰ ਸਿੰਘ ਨਿਹੰਗ ਜਿਹੜਾ ਸੁੱਖਾ ਵੀ ਘੋਟ ਕੇ ਪਿਲਾਉਂਦਾ ਰਿਹਾ ਆ।
ਵੀ ਸੁੱਖਾ ਘੋਟੋ ਤੇ ਪੀਓ। ਉੱਥੋਂ ਸ਼ੁਰੂਆਤ ਹੁੰਦੀ ਹੁੰਦੀ ਇਹ ਬਿਮਾਰੀ ਜਿਹੜੀ ਆ ਸਾਡੇ ਬੇ ਏਰੀਏ ਦੇ ਗੁਰਦੁਆਰਿਆਂ ਦੇ ਵਿੱਚ ਫੈਲੀ। ਉਹਦੇ ਵਿੱਚੋਂ ਐਲਸ ਬਰਾਟੇ ਵਾਲਾ ਜਿਹੜਾ ਗੁਰਦੁਆਰਾ ਆ ਪਹਾੜੀ ਦੇ ਉੱਪਰ, ਉੱਥੇ ਪਹੁੰਚ ਗਈ। ਉੱਥੇ ਆਰਤੀਆਂ ਹੋਣ ਲੱਗ ਪਈਆਂ, ਅੱਜ ਵੀ ਹੁੰਦੀਆਂ, ਥਾਲ ਘੁਮਾਏ ਜਾਂਦੇ ਆ। ਇੱਥੇ ਕੀ ਬਚਿੱਤਰ ਨਾਟਕ ਦਾ ਉਹਨਾਂ ਨੇ ਪਿੱਛੇ ਜਿਹੇ ਪ੍ਰਕਾਸ਼ ਕਰਕੇ ਉਹਦਾ ਭੋਗ ਵੀ ਪਾਇਆ। ਮਤਲਬ ਬਚਿੱਤਰ ਨਾਟਕ ਗ੍ਰੰਥ ਦਾ ਪ੍ਰਕਾਸ਼ ਕਰਕੇ ਭੋਗ ਵੀ ਪਵਾਇਆ। ਉਹ ਤੋਂ ਬਾਅਦ ਇਹ ਪ੍ਰੇਮਾਨੰਦ ਕੋਲ ਜਾਂਦਾ ਆ, ਉੱਥੇ ਮੱਥਾ ਟੇਕਦਾ ਆ, ਆਪਣਾ ਪ੍ਰੇਮਾਨੰਦ ਨੂੰ ਮਿਲ ਕੇ ਆਉਂਦਾ, ਰੌਲਾ ਪੈਂਦਾ ਸਾਰੇ ਪਾਸੇ। ਪਰ ਆਹ ਸਨੋਜ਼ੇ ਵਾਲੇ ਗੁਰਦੁਆਰਿਆਂ ਦੇ ਜੂੰ ਨਹੀਂ ਸਰਕਦੀ, ਇਹ ਉਹਦਾ ਪ੍ਰੋਗਰਾਮ ਰੱਖ ਲੈਂਦੇ ਇੱਥੇ। ਫਿਰ ਜਦੋਂ ਇਹਨਾਂ ਨੂੰ ਕਾਲ ਕੀਤੀ ਜਾਂਦੀ ਹੈ, ਕਹਿੰਦੇ ਜੀ ਉਹਦਾ ਨਿੱਜੀ ਪ੍ਰੋਗਰਾਮ ਸੀ ਕਿਸੇ ਦਾ। ਫਿਰ ਨਿੱਜੀ ਪ੍ਰੋਗਰਾਮ ਤੇ ਕੋਈ ਉਹਦਾ ਵਿਰੋਧ ਕਰਨ ਨਹੀਂ ਜਾਂਦਾ, ਕੁਛ ਨਹੀਂ ਜਾਂਦਾ। ਜੇ ਨਿੱਜੀ ਪ੍ਰੋਗਰਾਮ ਕਿਸੇ ਨੇ ਹੋਰ ਕਿਸੇ ਦਾ ਰੱਖ ਲਿਆ, ਉੱਥੇ ਸਾਰਾ ਹੀ ਜਿੰਨਾ ਇਹ ਲੌਂਗ ਲਾਣਾ ਲੈ ਕੇ ਆਪਣੇ ਛੋਟੇ ਛੋਟੇ ਜਵਾਕ ਘਰ ਵਾਲੀਆਂ ਤੇ ਪੋਸਟਰ ਫੜਾ ਕੇ ਖੜ ਜਾਂਦੇ ਬਾਹਰ। ਉਦੋਂ ਨਹੀਂ ਕਿਸੇ ਦਾ ਨਿੱਜੀ ਪ੍ਰੋਗਰਾਮ ਹੁੰਦਾ। ਮੈਨੂੰ ਚੇਤਾ ਆਇਆ ਵੀ ਭੱਟੀ ਸਾਹਿਬ ਦੇ ਉੱਥੇ ਗੁਰਦੁਆਰੇ ਦੀ ਕੋਈ ਗੱਲਬਾਤ ਚੱਲਦੀ ਸੀ, ਉਦੋਂ ਉਹ ਇੱਥੇ ਆਏ ਤੇ ਉਹਨਾਂ ਦਾ ਕਹਿੰਦੇ ਵੀ ਅਸੀਂ ਨਿੱਜੀ ਪ੍ਰੋਗਰਾਮ ਕਿਸੇ ਦੇ ਵਿਆਹ ਤੇ ਆਉਣਾ ਸੀ। ਉਦੋਂ ਕਹਿੰਦੇ ਸੀ ਅਸੀਂ ਉਹਨੂੰ ਵਿਆਹ ਤੇ ਵੀ ਨਹੀਂ ਆਉਣ ਦੇਣਾ ਕਿਸੇ ਦੇ। ਪਰ ਸ਼ੇਰ ਸਿੰਘ ਬਾਰੇ ਚੁੱਪੀ, ਠੀਕ ਹੈ। ਮੰਡੀ ਵਾਲਾ ਸਾਧ ਆਉਂਦਾ, ਉਹ ਗੁਰਦੁਆਰਾ ਜਾਂਦਾ, ਚੁੱਪੀ। ਸ਼ਿਕਾਗੋ ਵਾਲਾ ਸਾਧ ਆਉਂਦਾ, ਚੁੱਪੀ। ਆ ਪਿੱਛੇ ਜੇ ਜੌਹਲਾਂ ਵਾਲਾ ਸਾਧ ਆਇਆ ਆ ਗੁਰਦੁਆਰੇ, ਬੇਰੀ ਵਾਲੇ ਗੁਰਦੁਆਰੇ ਨੇ ਉਹਦਾ ਸਨਮਾਨ ਕੀਤਾ, ਉਹਨੂੰ ਫੋਟੋ ਖਿਚਾਈ ਖੜ ਕੇ। ਮੈਨੂੰ ਇਹਨਾਂ ਭਰਾਵਾਂ ਨੂੰ ਬੇਨਤੀ ਆ ਵੀ ਜੌਹਲਾਂ ਵਾਲੇ ਸਾਧ ਨੇ, ਬੂਬਨੇ ਨੇ, ਸਾਡੇ ਦੁਆਬੇ ਦਾ ਸਾਧ ਆ ਇਹ, ਦੱਸੋ ਵੀ ਇਹਨੇ ਕਿਹੜੇ ਕਿਹੜੇ ਕਾਰਜ ਕੀਤੇ ਆ ਦੁਆਬੇ ਦੇ ਵਿੱਚ, ਕੋਈ ਚੰਗੇ ਕਾਰਜ ਕੀਤੇ ਆ ਜਿਹੜੇ ਇਹਨੇ ਕੋਈ ਫ੍ਰੀ ਸਕੂਲ ਚਲਾਏ ਆ ਪਿੰਡਾਂ 'ਚ, ਕੋਈ ਡਿਸਪੈਂਸਰੀਆਂ ਚਲਾਈਆਂ। ਸਿਰਫ ਬਾਬਿਓ ਇਹ ਪੈਸਾ ਇਕੱਠਾ ਕਰਨ ਆਉਂਦੇ ਆ। ਸਾਰੇ ਲੋਕ ਜਾ ਕੇ ਇਹਦੇ ਪੈਰੀਂ ਹੱਥ ਲਾਉਂਦੇ ਇਹਦੇ ਡੇਰੇ 'ਚ। ਇਹ ਮੇਰੇ ਕੋਲ ਪ੍ਰੂਫ ਆ, ਮੇਰਾ ਖੁਦ ਦਾ ਘਰ ਦਾ ਮੈਂਬਰ ਉੱਥੇ ਗਿਆ, ਉਹਨੇ ਇਹਦੇ ਪੈਰੀਂ ਹੱਥ ਨਹੀਂ ਲਾਇਆ, ਜਿਹੜਾ ਨਾਲ ਲੈ ਕੇ ਗਿਆ ਉਹ ਸਿੱਧਾ ਡੰਡੌਤ ਬੰਦਨਾ ਕਰਦੇ ਇਹਦੇ ਮੂਹਰੇ ਜਾ ਕੇ। ਉਹਨਾਂ ਨੇ ਦੂਰੋਂ ਖੜ ਕੇ ਫਤਿਹ ਬੁਲਾਈ, ਉਹ ਕਿ ਥੋੜੇ ਜਾਗਰੂਕ ਸੀਗੇ। ਸੋ ਸਾਡਾ ਇਹ ਸ਼ੇਰ ਸਿੰਘ ਦਾ ਕਹਿਣਾ ਵੀ ਜੀ ਜਿਹੜੇ ਛੋਟੇ ਸਾਹਿਬਜ਼ਾਦੇ ਆ ਤੇ ਵੱਡੇ ਸਾਹਿਬਜ਼ਾਦੇ, ਚਾਰੇ ਸਾਹਿਬਜ਼ਾਦੇ ਜਿਹੜੇ ਆ ਉਹ ਸ਼ਹੀਦ ਨਹੀਂ ਹੋਏ। ਉਹ ਦੇਵੀ ਨੇ ਜਿਹੜਾ ਵਰਦਾਨ ਦਿੱਤਾ ਸੀ, ਜਿਹੜੀ ਕਰਦ ਫੜਾਈ ਸੀ ਸੂਰ ਪ੍ਰਕਾਸ਼ ਵਿੱਚ, ਵੀ ਜਿਹੜੀ ਕਹਿੰਦੇ ਵੀ ਦੇਵੀ ਅਲਫ ਨੰਗੀ ਹੋ ਕੇ ਪ੍ਰਗਟ ਹੋਈ ਤੇ ਉਹਨੇ ਗੁਰੂ ਸਾਹਿਬ ਨੂੰ ਦਿੱਤੀ, ਗੁਰੂ ਸਾਹਿਬ ਨੇ ਉੱਥੇ ਹਵਨ ਕੀਤੇ। ਹਵਨ ਕਰਨ ਤੋਂ ਬਾਅਦ 2-3 ਵਾਰ ਗੁਰੂ ਸਾਹਿਬ ਨੇ ਭੰਗ ਪੀਤੀ, ਅਫੀਮ ਖਾਧੀ ਹਵਨ ਕਰਦੇ ਸਾਰੀ ਸਮੱਗਰੀ। ਫਿਰ ਉਹ ਜਿਹੜਾ ਪੰਡਤ ਸੀ ਉੱਥੋਂ ਦੌੜ ਗਿਆ। ਉਹ ਸਾਰਾ ਪ੍ਰਸੰਗ ਅਸੀਂ ਗੱਲ ਕਰ ਚੁੱਕੇ ਹਾਂ, ਜੇ ਕਿਸੇ ਨੇ ਦੇਖਣਾ ਹੋਵੇ ਸਾਡਾ YouTube ਤੇ ਉਹ ਪਿਆ ਹੋਇਆ ਆ। ਪਰ ਆਹ ਜਿਹੜਾ ਕਿੱਥੋਂ ਪੜ੍ਹਿਆ ਆ, ਇਹ ਖਾਨਦਾਨੀ ਇਤਿਹਾਸਕਾਰ ਅਨੁਰਾਗ ਸਿੰਘ ਕਹਿੰਦਾ ਵੀ ਸਾਡੇ ਤੋਂ ਵੱਧ ਇਤਿਹਾਸ ਕਿਸੇ ਨੂੰ ਨਹੀਂ ਪਤਾ। ਇਹ ਖਾਨਦਾਨੀ ਇਤਿਹਾਸਕਾਰ ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਗ੍ਰੰਥ ਚੋਂ ਪੜ੍ਹ ਰਿਹਾ। ਜਿਹੜੇ ਆਪਣੇ ਆਪ ਨੂੰ ਡਾਕਟਰ ਕਹਿੰਦੇ ਆ, ਮੇਰਾ ਖਿਆਲ ਹੈ ਵੀਰ ਅਨੁਰਾਗ ਸਿੰਘ ਹੁਣੀ ਕਿਸੇ ਬੈਂਕ ਦੇ ਮੈਨੇਜਰ ਜ਼ਰੂਰ ਰਹੇ ਆ, ਡਾਕਟਰੀ ਕਿਤੋਂ ਨਹੀਂ ਉਹਨਾਂ ਨੇ ਕੀਤੀ। ਆਪਣੇ ਮੂਹਰੇ ਉਹ ਡਾਕਟਰ ਲਾਉਂਦੇ ਆ, ਕਿਉਂਕਿ ਉਹਨਾਂ ਦਾ ਫਾਦਰ ਸਾਹਿਬ ਮੇਰਾ ਖਿਆਲ ਹੈ ਉਹ ਵੀ ਇਤਿਹਾਸਕਾਰ ਸੀ, ਉਹ ਵੀ ਬਚਿੱਤਰ ਨਾਟਕ ਤੇ ਬੜੀ ਉਹਨਾਂ ਦੀ ਪ੍ਰਮੋਟ ਕਰਦੇ ਸੀ। ਇਸੇ ਕਰਕੇ ਅਨੁਰਾਗ ਸਿੰਘ ਵੀ ਜੋ ਪਿਤਾ ਜੀ ਕਰ ਰਹੇ ਸੀ ਉਹੀ ਉਹ ਪ੍ਰਮੋਟ ਕਰ ਰਹੇ ਆ। ਇਹ ਸੂਰਜ ਪ੍ਰਕਾਸ਼ ਦੀ ਭਾਜੀ ਨੇ ਅਧਿਆਇ ਜਿਹੜਾ ਤੁਹਾਡੇ ਸਾਹਮਣੇ, ਧਰਮ ਸਿੰਘ ਨੂੰ ਸ਼ਹੀਦ ਸਿੰਘ ਮਿਲਿਆ ਸ਼ਮੀਰ, ਇਹ ਤੁਹਾਨੂੰ ਦਿਖਾ ਦੇਣਗੇ ਭਾਜੀ, ਉੱਥੋਂ ਦਿਖਾ ਦਿਓ ਜਿੱਥੋਂ ਦੇਵੀ ਦੀ ਗੱਲ ਚੱਲਦੀ ਆ।
ਆ ਹੈ ਜੀ, ਆ ਸਾਹਮਣੇ ਆ ਰਹੀਆਂ ਤੁਕਾਂ। ਬਹੁਰ ਗਾਇਤਰੀ ਕੋਪ ਕਰ ਨਿਜ ਲਖ ਅਪਮਾਨਾ, ਅੰਗੀਕਾਰ ਨਾ ਮੂੰਹ ਕਰਿਓ ਤਿੰਨ ਸਰਾਪ ਬਖਿਆਨਾ।
ਮੂੰਹ ਕਰਿਓ ਤਿੰਨ।
ਪੁਨ ਚੰਡੀ ਬਿਦਤੀ ਜਪੇ ਪਹੁੰਚੀ ਨਾ ਅਕੋਰਾ, ਚਾਰੋਂ ਸੁਤ ਲਛ ਸਿੰਘ ਕੋ ਸੰਕਲਪ ਸੋ ਸ਼ੋਰਾ। ਮੈਂ ਉਹਦੇ ਅਰਥ ਵੀ ਤੁਹਾਨੂੰ ਦਿਖਾ ਦਿੰਦਾ। ਉਹ ਕਹਿੰਦੇ ਫਿਰ ਗਾਇਤਰੀ ਗੁੱਸਾ ਕਰ ਗਈ, ਉਸਨੇ ਆਪਣਾ ਅਪਮਾਨ ਜਾਣਿਆ, ਮੈਨੂੰ ਅੰਗੀਕਾਰ ਨਹੀਂ ਕੀਤਾ ਹੈ, ਉਸਨੇ ਸਰਾਪ ਦਿੱਤਾ। ਫਿਰ ਚੰਡੀ ਜਦ ਪ੍ਰਗਟ ਹੋਈ ਤਾਂ ਉਸ ਨੂੰ ਪੁਹਾਰ ਨਾ ਮਿਲਿਆ, ਤਾਂ ਗੁਰੂ ਜੀ ਨੇ 1 ਲੱਖ ਸਿੰਘ ਅਤੇ ਚਾਰੇ ਪੁੱਤਰਾਂ ਦਾ ਦਾਨ ਦਿੱਤਾ ਸੀ।
ਹੁਣ ਵੀ ਭਾਈ ਸਿੱਖੋ ਮੇਰੇ ਭਰਾਵੋ, ਸੰਗਤ ਜੀ ਗੁੱਸਾ ਨਾ ਕਰਿਓ। ਸੋ ਸਾਡੇ ਸਾਹਿਬਜ਼ਾਦੇ ਜਿਹੜੇ ਆ ਸਾਡੇ, ਇਹ ਸ਼ਹੀਦ ਨਹੀਂ ਹੋਏ, 1 ਲੱਖ ਸਿੰਘ ਵੀ ਸ਼ਹੀਦ ਨਹੀਂ ਹੋਇਆ, ਇਹ ਦਾਨ ਦਿੱਤਾ ਗੁਰੂ ਸਾਹਿਬ ਨੇ। ਇਹ ਸੂਰਜ ਪ੍ਰਕਾਸ਼ ਜਿਹਨੂੰ ਬਾਬਾ ਬੰਤਾ ਸਿੰਘ ਤੇ ਬਾਬਾ ਧੁੰਮਾ ਇੱਕ ਠੋਕ ਠੋਕ ਕਹਿੰਦੇ ਆ ਗੁਰਦੁਆਰਿਆਂ 'ਚ ਵੀ ਸਾਡੇ ਕੋਲ ਆ ਜੇ ਸਾਡੇ ਕੋਲ ਨਾ ਰਿਹਾ ਤੇ ਸਾਡੇ ਕੋਲ ਇਤਿਹਾਸਿਕ ਸਰੋਤ ਕੀ ਰਹਿਣਗੇ, ਕਿਹੜਾ ਇਤਿਹਾਸ ਸੁਣਾਵਾਂਗੇ ਲੋਕਾਂ ਨੂੰ। ਕਦੀ ਧੁੰਮਾ ਬਾਬੇ ਨੇ ਤਾਂ ਇਹਨਾਂ ਨੇ ਸੁਣਾਇਆ, ਪਰ ਸ਼ੇਰ ਸਿੰਘ ਨੇ ਸੁਣਾਤਾ, ਹਿੰਮਤ ਤਾਂ ਕੀਤੀ। ਉਹਨੇ ਦੱਸਿਆ ਵੀ ਸੱਚ ਆਹੀ ਆ ਭਾਈ, ਜਿਹੜਾ ਤੁਸੀਂ ਕਹਾਣੀ ਇਹਦਾ ਮਤਲਬ ਜਿਹੜੀ ਬਾਕੀ ਇਤਿਹਾਸ ਲਿਖਿਆ ਗਿਆ ਵੀ ਛੋਟੇ ਸਾਹਿਬਜ਼ਾਦੇ ਨੀਹਾਂ ਚੁਣੇ ਗਏ, ਇਹ ਤਾਂ ਫਿਰ ਇਹਦਾ ਮਤਲਬ ਮੁਸਲਮਾਨਾਂ ਦਾ ਕਸੂਰ ਹੀ ਕੋਈ ਨਹੀਂ ਆ। ਮੁਸਲਮਾਨ ਤਾਂ ਸਾਰੇ ਬਰੀ ਕਰ ਦਿੱਤੇ, ਇਹ ਤਾਂ ਦੇਵੀ ਨੇ ਕਿਹਾ ਸੀ, ਸਰਾਪ ਦਿੱਤਾ ਸੀ ਜਾਂ ਦੇਵੀ ਨੇ ਮੰਗੇ ਸੀ ਤਾਂ ਗੁਰੂ ਸਾਹਿਬ ਨੇ ਦਾਨ ਕਰ ਦਿੱਤੇ। ਇਹ ਹੈ ਸ਼ੇਰ ਸਿੰਘ ਦੀ, ਸ਼ੇਰ ਸਿੰਘ ਹੋਣਾਂ ਨੂੰ ਸਾਡੇ ਸਿੱਖਾਂ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪੂਰਾ ਇਹਨਾਂ ਨੂੰ ਜਿਹਦਾ ਪੂਰਾ ਜ਼ੋਰ ਲਾ ਕੇ ਇਹਨਾਂ ਨੂੰ ਉਭਾਰਿਆ ਗਿਆ, ਲੜ ਲੜ ਕੇ ਗੁਰਦੁਆਰਿਆਂ 'ਚ ਲਵਾਇਆ ਗਿਆ ਵੀ ਇਹ ਕਥਾ ਕਰਨਗੇ। ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਕੋਈ ਕਥਾਵਾਚਕ ਆਉਂਦਾ, ਉਹਨੂੰ ਟਾਈਮ ਨਹੀਂ ਦਿੱਤਾ ਜਾਂਦਾ। ਅੱਜ ਦੀ ਡੇਟ ਦੇ ਵਿੱਚ ਵੀ ਜਿਹੜਾ ਕਥਾਵਾਚਕ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ, ਬੇ ਏਰੀਏ ਦੇ ਗੁਰਦੁਆਰੇ ਤਿੰਨ ਆ, ਮਿਲਪੀਟਸ ਨੂੰ ਛੱਡ ਕੇ, ਚਾਹੇ ਉਹ ਐਲਸਬਰਟ ਆ, ਚਾਹੇ ਉਹ ਫਰੀਮੋਂਟ ਆ, ਚਾਹੇ ਉਹ ਸਨੋਜ਼ੇ ਆ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਵਾਲਾ ਇੱਕ ਵੀ ਕਥਾਵਾਚਕ ਨੂੰ ਉਹਨੇ ਪ੍ਰਮੋਟ ਨਹੀਂ ਕਰਨਾ। ਔਰ ਜਿਹੜੇ ਇਹਨਾਂ ਦੇ ਸਪੋਰਟਰ ਵੀ ਆ ਨਾ, ਕੱਲ ਮੈਂ ਇੱਕ ਕੈਨੇਡਾ ਦੇ ਵੀਰ ਦੀ ਭਾਜੀ ਸੁਣਦਾ ਸੀਗਾ, ਜਦੋਂ ਇਦਾਂ ਦੀ ਕੋਈ ਵਾਕਿਆ ਵਰਤਦਾ ਉਹ ਚੁੱਪ ਹੋ ਜਾਂਦੇ ਆ। ਸ਼ੇਰ ਸਿੰਘ ਨਿਹੰਗ ਤੇ ਕੋਈ ਨਹੀਂ ਉਹਨਾਂ ਦੀ ਟਿੱਪਣੀ ਆਉਂਦੀ ਕਿਸੇ ਚੀਜ਼ ਤੇ ਨਹੀਂ। ਫਿਰ ਉਹ ਲੋਕਾਂ ਨੂੰ ਮੂਰਖ ਬਣਾਉਣ ਲਈ ਆਪ ਜਿੱਦਾਂ ਨਾ ਵੀ ਵਧੀਆ ਬਣਨ ਲਈ, ਦੇਖੋ ਜੀ ਇੱਕ ਧੜਾ ਟਕਸਾਲੀ ਆ, ਇੱਕ ਧੜਾ ਮਿਸ਼ਨਰੀ ਆ, ਹੁਣ ਦੇਖਦੇ ਆ ਚੰਡੀਗੜ੍ਹ ਵਾਲੇ ਉਹਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਲੇ ਮਸਲੇ ਕਰਮਜੀਤ ਸਿੰਘ ਤੇ ਕੋਈ ਬੋਲਦਾ? ਕੋਈ ਨਹੀਂ ਬੋਲਣਾ ਜੀ। ਆਪਣੇ ਕੋਲੋਂ ਹੀ ਅੰਦਾਜ਼ੇ, ਆਪਣੇ ਕੋਲੋਂ ਹੀ ਗੱਲਾਂ। ਭਾਈ ਅਸੀਂ ਕੱਲ੍ਹ ਹੀ ਪ੍ਰੋਗਰਾਮ ਕਰਤਾ ਉੱਤੇ ਕਰਮਜੀਤ ਸਿੰਘ ਤੇ।